Punjabi Link Media ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਕਲੋਨਾ ਦੇ ਨਾਰਥ ਐਂਡ ਦੇ ਵਿੱਚ ਆ ਰਹੇ ਨੇ ਉਪਭੋਗਤਾ ਸੁਧਾਰ। ਕਲੋਨਾ ਦੇ ਇੱਕ ਜੋੜੇ ਨੇ ਰੁੱਖਾਂ ਦੀ ਕਟਾਈ ਦੀ ਕੋਸ਼ਿਸ਼ਾਂ ਦੇ ਲਈ ਕੀਤਾ ਫੋਰਟ BC ਤੇ ਮੁਕੱਦਮਾ। ਤੇ ਕੈਲਗਰੀ ਸਿਟੀ ਹਾਲ ਸਕੂਲ ਨੌਜਵਾਨ ਨਾਗਰਿਕਾਂ ਨੂੰ ਸਸ਼ਕਤ ਬਣਾਉਣ ਦੇ 25 ਸਾਲਾਂ ਦਾ ਮਨਾਇਆ ਗਿਆ ਜਸ਼ਨ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਲੋਨਾ ਦੇ ਨਾਰਥ ਐਂਡ ਦੇ ਵਿੱਚ ਭੂਮੀਗਤ ਬੁਨਿਆਦੀ ਢਾਂਚੇ ਨੂੰ ਵਧਾਉਣ ਦੇ ਮਕਸਦ ਦੇ ਨਾਲ ਉਪਭੋਗਤਾ ਸੁਧਾਰ ਪ੍ਰੋਜੈਕਟਾਂ ਤੇ ਕੰਮ ਮਾਰਚ ਦੇ ਅੱਧ ਦੇ ਵਿੱਚ ਸ਼ੁਰੂ ਹੋ ਜਾਵੇਗਾ। 10 ਮਾਰਚ ਦੇ ਹਫ਼ਤੇ ਤੋਂ ਅਮਲੇ ਵੈਡਲ ਪੈਲੇਸ ਅਤੇ ਟ੍ਰੈਂਚ ਪੈਲੇਸ ਦੇ ਵਿਚਕਾਰ ਮੈਥਲ ਸਟਰੀਟ ਦੇ ਨਾਲ-ਨਾਲ ਨੌਕਸ ਮਾਊਂਟੇਨ ਪਾਰਕ ਦੇ ਦੱਸ ਦਈਏ ਪ੍ਰਵੇਸ਼ ਦੁਆਰ ਤੋਂ ਉੱਤਰ ਵੱਲ ਕੰਮ ਸ਼ੁਰੂ ਕੀਤਾ ਜਾਵੇਗਾ, ਜਿਸ ਤੋਂ ਪਹਿਲਾਂ ਕਿ ਬ੍ਰੌਡਵੇ ਐਵਨਿਊ ਅਤੇ ਟ੍ਰੈਂਚ ਪੈਲੇਸ ਦੇ ਨਾਲ-ਨਾਲ ਹੋਰ ਪੂਰਬ ਵੱਲ ਇਸ ਨੂੰ ਵਧਾਇਆ ਜਾ ਸਕੇ। ਉੱਥੇ ਹੀ ਇੰਸਟਾਲੇਸ਼ਨ ਕਰੂਜ਼ ਦੀ ਸੁਰੱਖਿਆ ਦੇ ਲਈ ਲੇਨ ਨੂੰ ਹਾਲਾਂਕਿ ਬੰਦ ਜਾਂ ਫਿਰ ਸੜਕਾਂ ਬੰਦ ਕਰਨ ਦੀ ਲੋੜ ਹੋਵੇਗੀ। ਹਾਲਾਂਕਿ ਉਸਾਰੀ ਦੇ ਅੱਗੇ ਵਧਣ ਦੇ ਨਾਲ ਸੜਕਾਂ ਨੂੰ ਦੁਬਾਰਾ ਖੋਲ੍ਹ ਦਿੱਤਾ ਜਾਵੇਗਾ। ਤਾਂ ਕਲੋਨਾ ਦੇ ਇੱਕ ਪਰਿਵਾਰ ਦੇ ਵੱਲੋਂ ਫੋਰਟਿਸ BC ਨੂੰ ਅਦਾਲਤ ਦੇ ਵਿੱਚ ਲਿਆ ਜਾ ਰਿਹਾ ਹੈ, ਜਦ ਕੰਪਨੀ ਨੇ ਕਥਿਤ ਤੌਰ ਤੇ ਦੋ ਰੁੱਖਾਂ ਦੀ ਕਟਾਈ ਦਾ ਆਦੇਸ਼ ਦਿੱਤਾ ਹੈ, ਜਿਸ ਕਾਰਨ ਪਰਿਵਾਰ ਦਾ ਕਹਿਣਾ ਹੈ ਕਿ ਇਸ ਦੇ ਨਾਲ ਕਾਫੀ ਨਿਜਤਾ ਨੂੰ ਜੋ ਕੀ ਹੈ ਉਹ ਨੁਕਸਾਨ ਹੋਇਆ। ਰਿਕਸ ਪਰਿਵਾਰ ਨਾ ਕੇਵਲ ਹੁਣ ਮੁਆਵਜ਼ੇ ਦੀ ਭਾਲ ਦੇ ਵਿੱਚ ਹੈ, ਬਲਕਿ ਫੋਰਟਿਸ ਦੇ ਰੁੱਖਾਂ ਦੀ ਬਿਹਤਰੀ ਦੀ ਉਮੀਦ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕੈਲਗਰੀ ਦੇ ਇਸ ਜੋੜੇ ਨੇ 25 ਫਰਵਰੀ ਨੂੰ ਅਦਾਲਤ ਦੇ ਵਿੱਚ ਦਾਅਵਾ ਦਾਇਰ ਕੀਤਾ ਹੈ, ਜਿਸ ਦੇ ਵਿੱਚ ਫੋਰਟਿਸ ਅਤੇ ਸਥਾਨਕ ਟਰੀ ਕੰਪਨੀ ਨੂੰ ਬਚਾਓ ਪੱਖ ਦੇ ਵਜੋਂ ਨਾਮਜ਼ਦ ਵੀ ਕੀਤਾ ਗਿਆ। 2023 ਦੇ ਪਤਝੜ ਦੇ ਵਿੱਚ ਫੋਰਟਿਸ BC ਦੇ ਵੱਲੋਂ ਦੋਹਾਂ ਦੀ ਛਾਂਟੀ ਕੀਤੀ ਗਈ ਸੀ, ਕਿਉਂਕਿ ਸ਼ਾਖਾਵਾਂ ਬਿਜਲੀ ਦੀਆਂ ਲਾਈਨਾਂ ਦੇ ਖਤਰਨਾਕ ਤੌਰ ਤੇ ਨੇੜੇ ਸਨ। ਉਹਨਾਂ ਨੇ ਲਿੰਡਨ ਦੇ ਦੋ ਤਿਹਾਈ ਤੋਂ ਵੱਧ ਹਿੱਸੇ ਨੂੰ ਕੱਟ ਦਿੱਤਾ ਸੀ, ਜਿਸ ਤੋਂ ਇਲਾਵਾ ਹੁਣ ਜੋੜੇ ਨੂੰ ਉਮੀਦ ਹੈ ਕਿ ਕਾਨੂੰਨੀ ਕਾਰਵਾਈ ਘਰ ਦੇ ਮਾਲਕਾਂ ਦੇ ਨਾਲ ਬਿਹਤਰ ਸੰਚਾਰ, ਵਧੇਰੇ ਸੋਚ ਸਮਝ ਕੇ ਕੱਟਣ ਦੇ ਅਭਿਆਸਾਂ ਨੂੰ ਉਤਸ਼ਾਹਤ ਕਰੇਗੀ। ਕੈਲਗਰੀ ਦੇ ਨੌਜਵਾਨਾਂ ਦੇ ਲਈ ਹੁਣ ਸਰਗਰਮ ਨਾਗਰਿਕ ਸ਼ਮੂਲੀਅਤ ਅਤੇ ਭਾਈਚਾਰਕ ਸ਼ਮੂਲੀਅਤ ਦੇ ਬਾਰੇ ਸਿਖਾਉਣ ਦੇ ਵਿੱਚ 25 ਸਾਲਾਂ ਦੀ ਸਮਰਪਿਤ ਸੇਵਾ ਜਿੱਥੇ ਕਿ ਜਸ਼ਨ ਮਨਾਇਆ ਗਿਆ, ਉੱਥੇ ਹੀ ਇੱਕ ਵਿਲੱਖਣ ਵਿੱਦਿਅਕ ਪ੍ਰੋਗਰਾਮ ਵਿਦਿਆਰਥੀਆਂ ਨੂੰ ਇਹ ਦਿਖਾਉਣ ਦੇ ਲਈ ਇੱਕ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ ਕਿ ਉਹ ਆਪਣੇ ਭਾਈਚਾਰਿਆਂ ਨੂੰ ਮਜ਼ਬੂਤ ਕਰਨ ਅਤੇ ਆਪਣੇ ਸ਼ਹਿਰ ਦੇ ਭਵਿੱਖ ਨੂੰ ਆਕਾਰ ਦੇਣ, ਜਿਸ ਦੇ ਵਿੱਚ ਕਿ ਸਿੱਧੇ ਤੌਰ ਤੇ ਕਿਵੇਂ ਯੋਗਦਾਨ ਪਾਇਆ ਜਾ ਸਕਦਾ ਹੈ, ਸਿਖਲਾਇਆ ਜਾ ਰਿਹਾ ਹੈ। ਸਿਟੀ ਹਾਲ ਸਕੂਲ ਅਧਿਆਪਕਾਂ ਨੂੰ ਇੱਕ ਹਫ਼ਤੇ ਦੇ ਕਸਟਮ ਡਿਜ਼ਾਈਨ ਕੀਤੇ ਸਿੱਖਣ ਦੇ ਤਜਰਬੇ ਦੇ ਲਈ ਆਪਣੇ ਕਲਾਸਰੂਮਾਂ ਨੂੰ ਮਿਊਨਿਸਪਲ ਬਿਲਡਿੰਗ ਦੇ ਵਿੱਚ ਤਬਦੀਲ ਕਰਨ ਦਾ ਮੌਕਾ ਪ੍ਰਦਾਨ ਕੀਤਾ ਗਿਆ। ਇਸ ਇਮਰਸਿਵ ਪ੍ਰੋਗਰਾਮ ਦੇ ਰਾਹੀਂ ਵਿਦਿਆਰਥੀਆਂ ਨੂੰ ਚੁਣੇ ਗਏ ਅਧਿਕਾਰੀਆਂ ਦੇ ਨਾਲ ਮਿਲਣ ਅਤੇ ਕੈਲਗਰੀ ਸਿਟੀ ਦੇ ਕਰਮਚਾਰੀਆਂ ਦੇ ਨਾਲ ਸਹਿਯੋਗ ਕਰਨ ਦਾ ਮੌਕਾ ਵੀ ਮਿਲ ਰਿਹਾ ਹੈ। ਸਰੀ ਦੇ ਇੱਕ ਪਿੰਡ ਦੇ ਵਸਨੀਕਾਂ ਨੂੰ ਦੱਸਿਆ ਗਿਆ ਹੈ ਕਿ ਜਿੱਥੇ ਦੋ ਵੱਡੇ ਸਿੰਕ ਹੋਲ ਦਿਖਾਈ ਦਿੱਤੇ ਨੇ, ਉਹਨਾਂ ਨੂੰ ਦੱਸਿਆ ਗਿਆ ਹੈ ਕਿ ਇੱਕ ਸਿੰਕ ਹੋਲ ਦੇ ਵਿੱਚ ਕਈ ਮਹੀਨੇ ਜਿਹੜੇ ਠੀਕ ਹੋਣ 'ਚ ਲੱਗ ਸਕਦੇ ਨੇ। ਟੋਇਆ, ਜੋ ਕਿ 17 ਫਰਵਰੀ ਨੂੰ ਗੋਡਸਟੋਨ ਹਾਈ ਸਟਰੀਟ ਦੇ ਵਿੱਚ ਦਿਖਾਈ ਦਿੱਤਾ ਸੀ, ਅਗਲੇ ਦਿਨ ਦੁਪਹਿਰ ਦੇ ਖਾਣੇ ਤੱਕ ਇਹ ਘੱਟੋ-ਘੱਟ 65 ਫੁੱਟ ਡੂੰਘਾ ਹੋ ਗਿਆ ਸੀ। ਦੱਸ ਦਈਏ ਕਿ ਸਰੀ ਕਾਉਂਟੀ ਕੌਂਸਲ ਨੇ ਬੁਨਿਆਦੀ ਢਾਂਚੇ ਦੀ ਟੀਮ ਦੇ ਮੈਨੇਜਰ ਐਲਨ ਨੇ ਕਿਹਾ ਕਿ ਸਥਾਨਕ ਅਥਾਰਟੀ ਨੇ ਅਜੇ ਤੱਕ ਅੰਡਰਲਾਈਨ ਸਮੱਸਿਆਵਾਂ ਦੇ ਵੱਲ ਧਿਆਨ ਨਹੀਂ ਦਿੱਤਾ ਹੈ ਅਤੇ ਇਸ ਦਾ ਕੋਈ ਵੀ ਹੱਲ ਵੱਲ ਧਿਆਨ ਨਹੀਂ ਦਿੱਤਾ ਗਿਆ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਗਾਜ਼ਾ ਦੇ ਵਿੱਚ ਬੰਧਕਾਂ ਨੂੰ ਰਿਹਾ ਕਰਨ ਦੇ ਲਈ ਹਮਾਸ ਨੂੰ ਆਖਰੀ ਚੇਤਾਵਨੀ ਦਿੱਤੀ ਗਈ ਹੈ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਲੰਮੀ ਪੋਸਟ ਲਿਖੀ ਹੈ, ਜਿਸ 'ਚ ਉਹਨਾਂ ਨੇ ਕਿਹਾ ਹੈ, ਮੈਂ ਇਸਰਾਈਲ ਨੂੰ ਕੰਮ ਪੂਰਾ ਕਰਨ ਲਈ ਲੋੜੀਂਦੀ ਹਰ ਚੀਜ਼ ਭੇਜ ਰਿਹਾ ਹਾਂ। ਜੇਕਰ ਤੁਸੀਂ ਮੇਰੇ ਕਹਿਣ ਮੁਤਾਬਕ ਨਹੀਂ ਕਰਦੇ ਤਾਂ ਹਮਾਸ ਦਾ ਇੱਕ ਵੀ ਮੈਂਬਰ ਸੁਰੱਖਿਅਤ ਨਹੀਂ ਰਹੇਗਾ। ਹਮਾਸ ਨੇ ਅਮਰੀਕੀ ਰਾਸ਼ਟਰਪਤੀ ਤੇ ਇਸਰਾਈਲ ਨੂੰ ਦੋਹਾਂ ਧਿਰਾਂ ਦੇ ਵਿਚਕਾਰ ਮੌਜੂਦਾ ਜੰਗਬੰਦੀ ਸਮਝੌਤੇ ਨੂੰ ਤੋੜਨ ਲਈ ਉਤਸ਼ਾਹਿਤ ਕਰਨ ਦੇ ਦੋਸ਼ ਵੀ ਲਗਾਏ ਨੇ। ਦੱਸ ਦਈਏ, ਟਰੰਪ ਦਾ ਇਹ ਬਿਆਨ ਵਾਈਟ ਹਾਊਸ ਵੱਲੋਂ ਬਾਕੀ ਬੰਧਕਾਂ ਦੇ ਬਾਰੇ ਹਮਾਸ ਨਾਲ ਸਿੱਧੀ ਗੱਲਬਾਤ ਕਰਨ ਦੀ ਪੁਸ਼ਟੀ ਕਰਨ ਤੋਂ ਕੁਝ ਹੀ ਘੰਟਿਆਂ ਦੇ ਬਾਅਦ ਸਾਹਮਣੇ ਆਇਆ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਦੇ ਨਾਲ। ਬਣੇ ਰਹੋ Punjabi Link Media ਦੇ ਨਾਲ।